ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਟਰੇਸ ਪੇਪਰ ਬਣਾਉਣਾ ਦੱਸੂੰਗੀ ਕਿ ਅਸੀਂ ਟਰੇਸ ਪੇਪਰ ਦੇ ਉੱਤੇ ਕਿੱਦਾਂ ਡਿਜ਼ਾਈਨ ਛਾਪਣਾ ਵਾ ਤੇ ਉਹਦੇ ਤੋਂ ਬਾਅਦ ਵਿੱਚ ਆਪਾਂ ਸ਼ਰਟ ਦੇ ਉੱਤੇ ਕਿਵੇਂ ਛਾਪਣਾ ਵਾ ਤੇ ਕਿਵੇਂ ਸ਼ਰਟ ਦੇ ਉੱਤੇ ਡਿਜ਼ਾਈਨ ਜਿਹੜਾ ਇਹ ਆਪਾਂ ਬਣਾਉਣਾ ਵਾ ਥ੍ਰੈਡ ਵਰਕ ਦੇ ਨਾਲ ਤੇ ਆਰੀ ਵਰਕ ਦੇ ਨਾਲ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂੰਗੀ। ਅੱਜ ਮੈਂ ਸਿਰਫ ਤੁਹਾਨੂੰ ਡਿਜ਼ਾਈਨ ਜਿਹੜਾ ਵਾ ਉਹ ਬਣਾਉਣਾ ਦੱਸਾਂਗੀ ਟਰੇਸ ਪੇਪਰ ਦੇ ਉੱਤੇ। ਤੇ ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਜਿੰਨੀ ਵੀ ਤੁਸੀਂ ਹਿੱਪ ਦੀ ਲੈਂਥ ਰੱਖਣੀ ਆ, ਜਿੰਨੀ ਵੀ ਤੁਹਾਡੀ ਹਿੱਪ ਆ, ਉਸ ਹਿਸਾਬ ਦੇ ਨਾਲ ਤੁਸੀਂ ਇਧਰੋਂ ਵੀ 2 ਇੰਚ ਛੱਡ ਦਿਓ ਥੱਲਿਓਂ ਵੀ ਤੇ ਇਧਰੋਂ ਵੀ ਛੱਡ ਦਿਓ। ਤੇ ਟਰੇਸ ਪੇਪਰ ਦੇ ਉੱਤੇ ਆਪਾਂ ਇੱਕ ਸਟ੍ਰੇਟ ਲਾਈਨ ਬਣਾ ਲੈਣੀ ਆ ਤੇ ਜਗ੍ਹਾ ਜਿਹੜੀ ਹੈ ਜਗ੍ਹਾ ਤੁਸੀਂ ਓਨੀ ਛੱਡ ਦਿਓ, ਠੀਕ ਆ। ਆ ਦੇਖੋ, ਮੈਂ ਨਾ ਇੱਕ ਐਸਟੀਮੇਟ ਦੇ ਨਾਲ 21-22 ਇੰਚ ਦੀ ਲੰਬੀ ਬਣਾ ਲੈਣੀ ਆ, ਠੀਕ ਆ। ਤੇ ਇਹਨੂੰ ਭਾਵੇਂ ਤੁਸੀਂ ਚਾਕਾਂ ਦੇ ਉੱਤੇ ਬਣਾਓ ਤੇ ਭਾਵੇਂ ਤੁਸੀਂ ਘੇਰੇ ਦੇ ਉੱਤੇ ਬਣਾਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇੱਕ ਇੱਥੇ ਰਾਉਂਡ ਜੀ ਸ਼ੇਪ ਦੇ ਦੇਣੀ ਆ ਤੇ ਇਹ ਵਾਲੀ ਸ਼ੇਪ ਮੈਂ ਦੇਣ ਲੱਗੀ ਆ 26 ਨੰਬਰ ਦੇ ਰਾਉਂਡ ਦੇ ਨਾਲ। ਤੇ ਇੱਥੇ ਨਾ ਜਿਹੜੀ ਤੁਸੀਂ ਸ਼ੇਪ ਦੋਗੇ ਰਾਉਂਡ ਦੇ ਵਿੱਚ, ਇਹਨੂੰ ਥੋੜਾ ਜਿਹਾ ਇਧਰੋਂ ਅੱਧਾ ਕੁ ਇੰਚ ਹਟ ਕੇ ਤੇ ਫੇਰ ਦੇਣੀ ਆ ਤੇ ਇਹਨੂੰ ਡਾਟ ਡਾਟ ਦੇ ਵਿੱਚ ਦਿਓ ਰਾਉਂਡ ਸ਼ੇਪ, ਕਿਉਂਕਿ ਮੈਂ ਪੈਨ ਨਾਲ ਦੇ ਰਹੀ ਹਾਂ ਤੇ ਮੈਂ ਰਾਉਂਡ ਰਾਉਂਡ ਦੇ ਵਿੱਚ ਦੇ ਰਹੀ ਹਾਂ। ਅਗਰ ਤੁਸੀਂ ਪੈਨਸਿਲ ਦੇ ਨਾਲ ਦਿਓ ਤੇ ਫਿਰ ਭਾਵੇਂ ਤੁਸੀਂ ਪੂਰੀ ਦੇ ਲਓ, ਠੀਕ ਆ। ਆ ਦੇਖੋ, ਇਦਾਂ ਕਰਕੇ ਰਾਉਂਡ ਰਾਉਂਡ ਜਿਹਦੇ ਵਿੱਚ ਸ਼ੇਪ ਆ ਗਈ। ਤੇ ਹੁਣ ਇਹਦਾ ਆਪਾਂ ਸੈਂਟਰ ਲੈ ਲਾਂਗੇ ਤੇ ਸੈਂਟਰ ਦੇ ਉੱਤੇ ਇਦਾਂ ਕਰਕੇ ਦੋ ਡਿਜ਼ਾਈਨ ਜੇ ਇਦਾਂ ਦਾ ਕਰਕੇ ਗੋਲ ਜਿਹਾ ਬਣਾ ਦਾਂਗੇ, ਠੀਕ ਹੈ ਜੀ। ਤੇ ਹੁਣ ਆ ਦੇਖੋ, ਇਧਰੋਂ ਇੱਕ ਐ ਨੂੰ ਲਾਈਨ ਮਾਰ ਦੇਣੀ ਤੇ ਇਦਾਂ ਕਰ ਦੇਣਾ। ਆ ਦੇਖੋ, ਇਦਾਂ ਕਰਕੇ ਨਾ ਇੱਕ ਵੀ ਬਣਾ ਦੇਣਾ ਫਲਾਵਰ ਜਿਹਾ, ਗੋਲ ਜਿਹਾ। ਬਸ ਇਦਾਂ ਬਣਾਈ ਜਾਣਾ ਆਪਾਂ, ਠੀਕ ਹੈ। ਇਦਾਂ ਆਪਾਂ ਸੰਘਣਾ ਜਿਹਾ ਬਣਾ ਲੈਣਾ। ਆ ਦੇਖੋ, ਸਟਾਰ ਜਿਹਾ ਟਾਈਪ ਬਣ ਗਿਆ, ਠੀਕ ਹੈ। ਹੁਣ ਇਹਦੇ ਥੱਲੇ ਆਪਾਂ ਕੀ ਕਰਨਾ ਹੈ, ਇਹਦੇ ਥੱਲੇ ਆ ਦੇਖੋ ਆਪਾਂ ਇਦਾਂ ਕਰਕੇ ਇੱਕ ਸ਼ੇਪ ਬਣਾਉਣੀ ਹੈ, ਠੀਕ ਆ। ਇਹ ਇੱਧਰ ਨੂੰ ਇੱਕ ਬਣ ਗਈ ਤੇ ਹੁਣ ਇੱਧਰੋਂ ਆਪਾਂ ਇੱਧਰ ਨੂੰ ਬਣਾਉਣੀ ਆ, ਠੀਕ ਆ। ਯਾਨੀ ਕਿ ਇਦਾਂ ਦੀ ਇੱਕ ਨਾ ਸ਼ੇਪ ਜਿਹੀ ਦੀ ਡੰਡੀ ਬਣਾ ਲੈਣੀ ਆ। ਤੇ ਆ ਵੇਖੋ, ਉਹਦੇ ਵਿੱਚ ਫਿਰ ਇੱਕ ਐ ਨੂੰ ਕੱਢ ਲਈ ਆਪਾਂ, ਓਕੇ। ਤੇ ਥੱਲੇ ਫੇਰ ਅਸੀਂ ਸੇਮ ਹੀ ਇਦਾਂ ਦਾ ਇੱਕ ਰਾਉਂਡ ਜਿਹਾ ਬਣਾ ਲੈਣਾ ਵਾ। ਤੇ ਰਾਉਂਡ ਜਿਹੜੀ ਸਿੱਧੀ ਆਉਣੀ ਚਾਹੀਦੀ ਤੁਹਾਡੀ ਕਢਾਈ, ਤੇ ਉਸ ਹਿਸਾਬ ਦੇ ਨਾਲ ਆਪਾਂ ਰੱਖਣਾ ਵਾ। ਇਹ ਜਦੋਂ ਪੂਰਾ ਡਿਜ਼ਾਈਨ ਬਣ ਗਿਆ ਨਾ ਤੇ ਫਿਰ ਬਹੁਤ ਹੀ ਸੋਹਣਾ ਲੱਗੇਗਾ ਬਣਿਆ ਹੋਇਆ ਇਹ। ਥੱਲੇ ਫੇਰ ਆਪਾਂ ਸੇਮ ਉਦਾਂ ਹੀ ਠੀਕ ਹੈ ਜੀ, ਇੱਥੇ ਫੇਰ ਆਪਾਂ ਰਾਉਂਡ ਬਣਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਕਿਹੜਾ ਡਿਜ਼ਾਈਨ ਭਰਨਾ, ਜਿਹੜੀਆਂ ਅੰਬੀਆਂ ਜਿਹੀਆਂ ਬਣਾਈਆਂ ਵਾ ਇਹਨਾਂ ਦੇ ਵਿੱਚ ਜਿਹੜਾ ਡਿਜ਼ਾਈਨ ਭਰਨਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਆ। ਜਿਹੜੀਆਂ ਅੰਬੀਆਂ ਸਾਡੀਆਂ ਇਸ ਸਾਈਡ ਤੇ ਆ ਨਾ, ਤੇ ਆ ਦੇਖੋ ਉਹਨਾਂ ਦੇ ਨਾ ਇੱਥੇ ਕਰਕੇ ਤੇ ਇੱਦਾਂ ਇੱਦਾਂ ਕਰਕੇ ਆਪਾਂ ਡਿਜ਼ਾਈਨ ਭਰਨਾ ਵਾ। ਸਾਰੀਆਂ ਦੇ ਵਿੱਚ ਹੀ ਆਪਾਂ ਪਹਿਲਾਂ ਇੱਦਾਂ ਕਰ ਲੈਂਦੇ ਆ, ਫਿਰ ਤੁਹਾਨੂੰ ਮੈਂ ਅੱਗੇ ਡਿਜ਼ਾਈਨ ਦੱਸੂੰਗੀ। ਇਹ ਪਾਸੇ ਆਪਾਂ ਕੀ ਕਰਨਾ ਕਿ ਇਹ ਦੇਖੋ ਆਹ ਜਿਹੜੀ ਚੀਜ਼ ਆ ਨਾ, ਆਹ ਜਿਹੜੀ ਬਣਨ ਦੀ ਆ, ਇੱਥੇ ਆਪਾਂ ਇੱਕ ਇੱਕ ਪੱਤਾ ਬਣਾ ਦੇਣਾ ਵਾ। ਆਹ ਦੇਖੋ ਇੱਧਰ ਨੂੰ ਇੱਕ ਪੱਤਾ ਬਣਾ ਦੇਣਾ ਵਾ ਇੱਦਾਂ ਕਰਕੇ, ਠੀਕ ਆ। ਇੱਕ ਪੱਤਾ ਇੱਥੇ ਬਣਾ ਦਿੱਤਾ, ਠੀਕ ਹੈ ਜੀ। ਡੰਡੀ ਆ, ਇੱਥੇ ਸਾਡੇ ਤਿੰਨ ਤਿੰਨ ਪੱਤੇ ਬਣਨੇ, ਦੋ ਪੱਤੇ ਇੱਥੇ ਇੱਕ ਬਣਨਾ ਵਾ, ਯਾਨੀ ਕਿ ਇੱਥੇ ਦੋ, ਇੱਕ ਇਹਦੀ ਚੁੰਝ ਤੇ ਦੋ, ਇੱਕ ਉੱਪਰ ਦੋ, ਠੀਕ ਹੈ ਜੀ। ਇੱਥੇ ਹੁਣ ਇੱਥੇ, ਠੀਕ ਹੈ, ਤੇ ਹੁਣ ਇਹਦੇ ਲਾਗੇ ਇੱਥੇ ਦੋ ਪੱਤੇ ਬਣਨੇ ਆ। ਸਾਰੇ ਦੇ ਉੱਤੇ ਆਪਾਂ ਇਦਾਂ ਹੀ ਕਰਨਾ ਵਾ। ਤੇ ਆਹ ਦੇਖੋ ਸਾਰੇ ਸਾਡਾ ਜਿਹੜਾ ਡਿਜ਼ਾਈਨ ਆ ਇਹ ਇਦਾਂ ਦਾ ਬਣ ਕੇ ਰੈਡੀ ਹੋਏਗਾ। ਤੁਹਾਨੂੰ ਮੈਂ ਦੱਸਦੀ ਹਾਂ। ਆਹ ਦੇਖੋ ਇਹ ਇਦਾਂ ਦਾ ਡਿਜ਼ਾਈਨ ਸਾਡਾ ਜਿਹੜਾ ਵਾ ਇਹ ਬਣ ਕੇ ਰੈਡੀ ਹੋ ਜਾਣਾ ਵਾ। ਤੇ ਹੁਣ ਇਹਦੇ ਵਿੱਚ ਆਪਾਂ ਕੀ ਕਰਨਾ ਕਿ ਇਹਦੇ ਵਿੱਚ ਆਪਾਂ ਨਾ ਸੂਈ ਦੇ ਨਾਲ, ਸੂਈ ਦੇ ਨੱਕੇ ਦੇ ਨਾਲ ਆਹ ਦੇਖੋ ਇਦਾਂ ਕਰਕੇ ਆਪਾਂ ਸੂਈ ਲੈ ਲੈਣੀ ਆ ਤੇ ਸੂਈ ਦੇ ਨੱਕੇ ਦੇ ਨਾਲ ਨਾ ਇਹਦੇ ਵਿੱਚ ਥੱਲੇ ਇਹਦੇ ਕੋਈ ਸਰਾਣਾ ਵਗੈਰਾ ਰੱਖ ਲਓ ਜਾਂ ਫਿਰ ਕੋਈ ਪੋਲਾ ਜਿਹਾ ਕੱਪੜਾ ਰੱਖ ਲਓ ਤੇ ਸੂਈ ਦੇ ਨੱਕੇ ਦੇ ਨਾਲ ਇਹਦੇ ਵਿੱਚ ਅਸੀਂ ਇੱਦਾਂ ਇੱਦਾਂ ਕਰਕੇ ਤੇ ਸਾਰੇ ਦੇ ਵਿੱਚ ਹੀ ਸੇਕ ਕਰ ਲੈਣੀ ਆ। ਤੇ ਫਿਰ ਜਦੋਂ ਅਸੀਂ ਇਹਨੂੰ ਕੱਪੜੇ ਤੇ ਰੱਖ ਕੇ ਟਰੇਸ ਕਰਾਂਗੇ ਤੇ ਉਹ ਫਿਰ ਈਜ਼ੀਲੀ ਸਾਡਾ ਦੂਸਰੇ ਪਾਸੇ ਜਿਹੜਾ ਇਹ ਟਰੇਸ ਹੋ ਜਾਏਗਾ।
ਇਹ ਵਾਲਾ ਡਿਜ਼ਾਈਨ ਤੁਹਾਨੂੰ ਮੈਂ ਪੂਰਾ ਬਣਾਉਣਾ ਦੱਸੂੰਗੀ ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। Thanks for watching.